ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. So ਜਿਹੜੀ ਲਾਸਟ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਨਾ, ਉਹਦੇ ਵਿੱਚ ਮੈਂ ਜਿਹੜੀ ਸਿਲਾਈ ਮਸ਼ੀਨ ਸੀ ਨਾ, ਉਹਦੀ ਮੋਟਰ ਫਿੱਟ ਕੀਤੀ ਸੀ ਤੇ ਨਾਲ ਤੁਹਾਡੇ ਨਾਲ ਕੁਝ ਗੱਲਾਂ ਕੀਤੀਆਂ ਸੀ। ਸੋ ਮਸ਼ੀਨ ਮੇਰੀ ਜਿਹੜੀ ਉਹ ਠੀਕ ਹੋ ਗਈ ਆ। ਸੋ ਅੱਜ ਮੈਂ ਸਭ ਤੋਂ ਪਹਿਲਾਂ ਜਿਹੜਾ ਆ ਉਹ ਮਸੀ਼ਨ ਤੇ ਥੋੜ੍ਹਾ ਜਿਹਾ ਕੰਮ ਕਰਨਾ ਸੀਗਾ। ਮੇਰੇ ਕੋਲ ਨਾ ਕੰਬਲ ਸੀਗਾ, ਜਿਹੜੇ ਕੰਬਲ ਦੀ ਸਾਈਡ ਵਾਲੀ ਬੀਡਿੰਗ ਹੁੰਦੀ ਆ ਨਾ, ਉਹ ਜਿਹੜੀ ਆ ਉਹ ਖਰਾਬ ਹੋ ਗਈ ਸੀਗੀ। ਸੋ ਮੈਂ ਸੋਚਿਆ ਕਿ ਅੱਜ ਉਹ ਸਾਰੀ ਬੀਡਿੰਗ ਕਰ ਦੇਵਾਂ, ਕਿਉਂਕਿ ਮੈਨੂੰ ਕੰਬਲ ਚਾਹੀਦਾ ਸੀਗਾ ਤੇ ਜਦੋਂ ਉਹਨਾਂ ਨੂੰ ਧੋਈਦਾ ਆ ਨਾ, ਫਿਰ ਸਾਰੇ ਧਾਗੇ ਜਿਹੜੇ ਉਹ ਨਿਕਲ ਜਾਂਦੇ ਆ। ਫਿਰ ਮੈਂ ਇੱਕ ਇਹ ਮੇਰੇ ਕੋਲ ਕੱਪੜਾ ਪਿਆ ਹੋਇਆ ਸੀਗਾ, ਪੀਸ ਸੀ ਕੱਪੜੇ ਦਾ, ਤੇ ਇਹਦੀ ਮੈਂ ਸਭ ਤੋਂ ਪਹਿਲਾਂ ਜਿਹੜੀ ਕਟਿੰਗ ਕਰ ਲੈਣੀ ਆ। ਮੈਂ ਦੋ ਤੋਂ ਢਾਈ ਇੰਚ ਜਿਹੜੀ ਆ ਉਹਦੀ ਚੌੜੀ ਕਟਿੰਗ ਕੀਤੀ ਆ ਤੇ ਇਹ ਜਿਹੜਾ ਆ ਇਹ ਰੇਵ ਆ, ਮਤਲਬ ਕਿ ਟੇਢਾ ਇਹਨੂੰ ਕੱਟਿਆ ਆ, ਕਿਉਂਕਿ ਇਹਦੀ ਮੈਂ ਸਭ ਤੋਂ ਪਹਿਲਾਂ ਨਾ ਪਾਈਪਿੰਗ ਬਣਾਉਣੀ ਆ। ਮੈਂ ਕੋਈ ਵੀ ਨਾਪ ਨਹੀਂ ਲਿਆ, ਸਿਰਫ ਅੰਦਾਜ਼ੇ ਦੇ ਨਾਲ ਜਿੰਨਾ ਹੀ ਕੱਪੜਾ ਸੀ ਨਾ, ਉਹ ਸਾਰੇ ਕੱਪੜੇ ਦੀਆਂ ਜਿਹੜੀਆਂ ਉਹ ਲੰਬੀਆਂ ਲੰਬੀਆਂ ਜਿਹੜੀਆਂ ਪੱਟੀਆਂ ਆ ਉਹ ਕੱਟ ਲਈਆਂ ਆ। ਸੋ ਸਾਰੀਆਂ ਪੱਟੀਆਂ ਜਿਹੜੀਆਂ ਮੈਂ ਕੱਟ ਲਈਆਂ ਆ। ਹੁਣ ਸਭ ਤੋਂ ਪਹਿਲਾਂ ਕੰਮ ਆ ਇਹਨਾਂ ਨੂੰ ਜੋੜਨਾ। ਸੋ ਇਹਨਾਂ ਨੂੰ ਜੋੜਨ ਵਾਸਤੇ ਨਾ ਇਹਨਾਂ ਜਿਹੜੀਆਂ ਪੱਟੀਆਂ ਹੁੰਦੀਆਂ ਨਾ, ਇਹਨਾਂ ਨੂੰ ਥੋੜ੍ਹਾ ਜਿਹਾ ਉੱਤੋਂ ਜਿਹੜਾ ਤਿਰਛਾ ਕਾਟ ਪਾਈਦੀ ਆ, ਫਿਰ ਇਹਨਾਂ ਦੋਨਾਂ ਨੂੰ ਓਪੋਜ਼ਿਟ ਰੱਖ ਕੇ ਤੇ ਫਿਰ ਇਹਦੇ ਉੱਤੇ ਸੀਨ ਲਗਾ ਦਈਦੀ ਆ। ਸੋ ਸਾਰੀਆਂ ਪੱਟੀਆਂ ਜਿਹੜੀਆਂ ਮੈਂ ਜੋੜ ਲਈਆਂ ਆ ਤੇ ਇੱਕ ਲੰਬੀ ਸਾਰੀ ਪੱਟੀ ਬਣਾ ਲਈ ਆ। ਇਹਦੀ ਕੋਈ ਵੀ ਮੈਜ਼ਰਮੈਂਟ ਨਹੀਂ ਲਈ, ਜਿੱਡੀ ਲੰਬੀ ਪੱਟੀ ਜਿਹੜੀ ਬਣੀ ਆ ਮੈਂ ਬਣਾ ਲਈ ਆ। ਇਹ ਉਹ ਕੰਬਲ ਆ, ਇਹਦੇ ਜਿਹੜੇ ਸਾਈਡ ਦੇ ਉੱਤੇ ਨਾ ਇਹਦੇ ਬਲੂ ਕਲਰ ਦੀ ਬੀਡਿੰਗ ਹੋਈ, ਮਤਲਬ ਕਿ ਬਲੂ ਕਲਰ ਦੀ ਮਤਲਬ ਕਿ ਸਾਈਡ ਦੇ ਉੱਤੇ ਮਗਜੀ ਲੱਗੀ ਹੋਈ ਸੀਗੀ, ਉਹ ਤੇ ਜਿਹੜੀ ਆ ਨਾ ਇੱਕ ਦੋ ਧੋ ਦੇ ਵਿੱਚ ਹੀ ਨਾ ਛਿੱਜ ਕੇ ਤੇ ਉਤਰ ਜਾਂਦੀ ਆ। ਤੇ ਮੇਰੇ ਕੋਲ ਪਿੰਕ ਕਲਰ ਦਾ ਕੱਪੜਾ ਨਹੀਂ ਹੈਗਾ ਸੀ, ਮੇਰੇ ਕੋਲ ਜਿਹੜਾ ਕੱਪੜਾ ਸੀ ਨਾ ਮੈਂ ਉਹੀ ਯੂਜ਼ ਕਰ ਲਿਆ ਕਿ ਸਿਰਫ ਜਿਹੜੀ ਕੰਬਲ ਦੇ ਧਾਗੇ ਆ ਨਾ ਉਹ ਨਾ ਨਿਕਲਣ। ਸੋ ਹੁਣ ਜਿਹੜਾ ਆ ਨਾ ਮੈਂ ਵੈਸੇ ਮਸ਼ੀਨ ਦੇ ਨਾਲ ਵੀ ਸਟਿਚ ਕਰ ਸਕਦੀ ਸੀਗੀ, ਬਟ ਮੈਂ ਸਭ ਤੋਂ ਪਹਿਲਾਂ ਜਿਹੜੀ ਆ ਮਗਜੀ ਬਣਾ ਲੈਣੀ ਆ। ਸੋ ਮੈਨੂੰ ਜਿਹੜਾ ਪ੍ਰੈਸ ਕਰੂੰਗੀ, ਦੋਨੋਂ ਸਾਈਡਾਂ ਨੂੰ ਪਹਿਲਾਂ ਥੋੜ੍ਹਾ ਥੋੜ੍ਹਾ ਫੋਲਡ ਕਰਕੇ, ਫਿਰ ਸੈਂਟਰ ਵਿੱਚੋਂ ਫੋਲਡ ਕਰਕੇ ਤੇ ਇਹਦੀ ਇੱਕ ਜਿਹੜੀ ਆ ਮਗਜੀ ਬਣਾ ਲੈਣੀ ਆ। ਇਹ ਜਿਹੜੀ ਮਗਜੀ ਆ ਉਵੇਂ ਹੀ ਬਣਾਉਣੀ ਆ ਜਿਵੇਂ ਆਪਾਂ ਸੂਟਾਂ ਨੂੰ ਲਗਾਉਂਦੇ ਆ ਨਾ ਪਾਈਪਿੰਗ ਵਗੈਰਾ, ਤੇ ਬਾਜ਼ਾਰੋਂ ਮਗਜੀ ਮਿਲਦੀ ਆ। ਮੈਂ ਮਾਰਕੀਟ ਵਿੱਚੋਂ ਬਹੁਤ ਘੱਟ ਮਗਜੀ ਲਿਆਉਂਦੀ ਆ, ਹਮੇਸ਼ਾ ਮਤਲਬ ਕਿ ਆਪ ਹੀ ਇਸ ਤਰ੍ਹਾਂ ਮਗਜੀ ਬਣਾ ਲੈਂਦੀ ਆ। ਅਗਰ ਸੂਟ ਨੂੰ ਪਾਈਪਿੰਗ ਲਾਉਣੀ ਹੋਵੇ ਫਿਰ ਡੋਰੀ ਪਾ ਕੇ ਬਣਾ ਲਈਦੀ ਆ, ਜਾਂ ਫਿਰ ਜਿਹੜੀ ਉਹ ਸਿੰਪਲ ਹੀ ਬਣਾ ਲਈਦੀ ਆ। ਸੋ ਮਗਜੀ ਜਿਹੜੀ ਆ ਉਹ ਫੋਲਡ ਹੋ ਗਈ ਆ ਤੇ ਇਹ ਪਹਿਲਾਂ ਮੈਂ ਸਾਈਡਾਂ ਤੋਂ ਫੋਲਡ ਕੀਤਾ, ਫਿਰ ਸੈਂਟਰ ਵਿੱਚੋਂ ਫੋਲਡ ਕਰਕੇ ਤੇ ਇੱਕ ਮਗਜੀ ਤਿਆਰ ਕਰ ਲਈ ਆ।
ਖਾਲਸਾ ਜੀ ਸਾਹਿਬ, ਕਹਾਂ ਕਹਾਂ ਰੱਖਿਆ ਰਿਆਇਤ, ਦੇਗ ਤੇਗ ਫਤਿਹ ਬਿਰਦ ਕੀ ਪੈ ਜੀ।
ये देख साला को देख, उधर बंदे को मारने नहीं है, हमको रिवाइव कर रहा है।
ਸਿੱਖਾਂ ਨੂੰ ਸਿੱਖ।
ਸੋ ਹੁਣ ਆ ਫਾਈਨਲ ਕੰਮ, ਹੁਣ ਆ ਮਗਜੀ ਨੂੰ ਕੰਬਲ ਦੇ ਕਿਨਾਰੇ ਤੇ ਲਗਾਉਣਾ ਤੇ ਕੰਬਲ ਨੂੰ ਜਿਹੜਾ ਆ ਉਹ ਮਗਜੀ ਦੇ ਵਿੱਚ ਰੱਖ ਕੇ ਤੇ ਇਹਦੇ ਉੱਤੇ ਸੀਨ ਲਗਾ ਦੇਣੀ ਆ। ਸੋ ਈਜ਼ੀਲੀ ਜਿਹੜਾ ਆ ਉਹ ਇਹਦੀ ਮਗਜੀ ਲੱਗ ਜਾਣੀ ਆ। ਕਿਤੇ ਕਿਤੇ ਜਿਹੜਾ ਕਈ ਵਾਰੀ ਰਹਿ ਵੀ ਜਾਂਦਾ, ਫਿਰ ਮੈਂ ਦੁਬਾਰਾ ਇੱਕ ਵਾਰੀ ਹੋਰ ਸੀਨ ਲਗਾ ਦੇਣੀ ਆ। ਮੈਨੂੰ ਇਹ ਸਭ ਤੋਂ ਵਧੀਆ ਤਰੀਕਾ ਲੱਗਦਾ ਆ, ਸੌਖਾ ਤਰੀਕਾ ਲੱਗਦਾ ਆ।
ਸੋ ਕੰਬਲ ਨੂੰ ਮਗਜੀ ਲੱਗ ਕੇ ਜਿਹੜੀ ਆ ਉਹ ਤਿਆਰ ਹੋ ਗਈ ਆ। ਤੇ ਸਭ ਤੋਂ ਜ਼ਿਆਦਾ ਗੁੱਸਾ ਉਦੋਂ ਆਉਂਦਾ ਨਾ ਜਦੋਂ ਥੋੜ੍ਹਾ ਜਿਹਾ ਕੰਮ ਰਹਿ ਜਾਂਦਾ ਹੈ ਤੇ ਧਾਗਾ ਖਤਮ ਹੋ ਜਾਂਦਾ ਆ, ਤੇ ਫਿਰ ਦੁਬਾਰਾ ਥੋੜ੍ਹੇ ਜਿਹੇ ਕੰਮ ਵਾਸਤੇ ਧਾਗਾ ਭਰੋ, ਇਹ ਸਭ ਤੋਂ ਔਖਾ ਲੱਗਦਾ ਆ। ਇੱਧਰ ਜਿਹੜੇ ਕੰਬਲ ਆ, ਇਹਦੀ ਮਗਜੀ ਲੱਗ ਕੇ ਬਿਲਕੁਲ ਕੰਬਲ ਰੈਡੀ ਹੋ ਗਿਆ ਆ ਤੇ ਸੋਹਣਾ ਲੱਗਣ ਲੱਗ ਗਿਆ, ਨਹੀਂ ਤੇ ਇਹਦੇ ਜਿਹੜੇ ਧਾਗੇ ਸੀਗੇ ਉਹ ਨਿਕਲੀ ਜਾਂਦੇ ਸੀਗੇ, ਤੇ ਜਦੋਂ ਮੈਂ ਇਹਨੂੰ ਥੱਲੇ ਵਿਛਾਉਂਦੀ ਸੀ ਨਾ ਤੇ ਫਿਰ ਧਾਗੇ ਜਿਹੜੇ ਪੈਰਾਂ ਵਿੱਚ ਅੜਦੇ ਸੀਗੇ। ਇੱਕ ਕੰਬਲ ਹੋਰ ਆ, ਉਹ ਥੋੜ੍ਹਾ ਵੱਡਾ ਆ, ਉਹਨੂੰ ਵੀ ਮੈਂ ਮਗਜੀ ਐਵੇਂ ਹੀ ਲਗਾ ਦੇਣੀ ਆ। ਤੇ ਇਸ ਕੰਬਲ, ਇਹ ਜਿਹੜਾ ਕੰਬਲ ਹੈ ਤਿਆਰ ਹੋ ਗਿਆ ਆ, ਇਹਨੂੰ ਮੈਂ ਵਿਛਾਉਣਾ ਆ ਫਰਸ਼ ਦੇ ਉੱਤੇ। ਮੈਂ ਫਰਸ਼ ਦੇ ਉੱਤੇ ਜਿਹੜਾ ਇੰਨੇ ਕੁ ਹਿੱਸੇ ਵਿੱਚ ਕੰਬਲ ਵਿਛਾਉਂਦੀ ਆ, ਕਿਉਂਕਿ ਜਦੋਂ ਬੈੱਡ ਦੇ ਉੱਤੋਂ ਉਤਰਨਾ ਹੁੰਦਾ ਆ ਜਾਂ ਫਰਸ਼ ਦੇ ਉੱਤੇ ਕਈ ਵਾਰੀ ਖੜ੍ਹੇ ਹੋਣਾ ਹੁੰਦਾ ਆ ਨਾ, ਤੇ ਫਿਰ ਪੈਰ ਬਹੁਤ ਠਰਦੇ ਆ। ਸਿਰਫ ਸਰਦੀਆਂ ਵਿੱਚ ਹੀ ਵਿਛਾਉਂਦੀ ਹੁੰਦੀ ਆ, ਤੇ ਗਰਮੀ ਜਦੋਂ ਆਉਂਦੀ ਆ ਨਾ ਫਿਰ ਮੈਂ ਕੰਬਲ ਚੁੱਕ ਦੇਣਾ ਆ। ਸੋ I hope ਕਿ ਤੁਹਾਨੂੰ ਅੱਜ ਦੀ ਜਿਹੜੀ ਵੀਡੀਓ ਆ ਉਹ ਪਸੰਦ ਆਈ ਹੋਊਗੀ। ਸੋ ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.